ਗ*ਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ। ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ। FIR number 129 dated 25/7/2024, ਇਹ ਜਗਸੀਰ ਖਾਨ ਪੁੱਤਰ ਗੁਲਜ਼ਾਰ ਮੁਹੰਮਦ ਵਾਸੀ ਪਿੰਡ ਝੰਡੀ, ਥਾਣਾ ਪਸਿਆਣਾ ਦੇ ਖਿਲਾਫ ਦਰਜ ਹੋਈ ਹੈ। ਇਹ ਗ*ਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ। ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ। ਤੇ ਇਹਦੇ ਖਿਲਾਫ 30 ਆਰਮਸ ਐਕਟ ਦੇ ਅਧੀਨ ਪਰਚਾ ਦਰਜ ਕੀਤਾ ਗਿਆ। ਅੱਗੇ ਤਫਤੀਸ਼ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਏਗੀ, ਜੁਰਮਾਂ ਦਾ ਹੋਰ ਵੀ ਵਾਧਾ ਹੋ ਸਕਦਾ ਹੈ। ਗ*ਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ। ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ। FIR number 129 dated 25/7/2024, ਇਹ ਜਗਸੀਰ ਖਾਨ ਪੁੱਤਰ ਗੁਲਜ਼ਾਰ ਮੁਹੰਮਦ ਵਾਸੀ ਪਿੰਡ ਝੰਡੀ, ਥਾਣਾ ਪਸਿਆਣਾ ਦੇ ਖਿਲਾਫ ਦਰਜ ਹੋਈ ਹੈ। ਇਹ ਗ*ਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ। ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ। ਤੇ ਇਹਦੇ ਖਿਲਾਫ 30 ਆਰਮਸ ਐਕਟ ਦੇ ਅਧੀਨ ਪਰਚਾ ਦਰਜ ਕੀਤਾ ਗਿਆ। ਅੱਗੇ ਤਫਤੀਸ਼ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਏਗੀ, ਜੁਰਮਾਂ ਦਾ ਹੋਰ ਵੀ ਵਾਧਾ ਹੋ ਸਕਦਾ ਹੈ। ਗ*ਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ। ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ। FIR number 129 dated 25/7/2024, ਇਹ ਜਗਸੀਰ ਖਾਨ ਪੁੱਤਰ ਗੁਲਜ਼ਾਰ ਮੁਹੰਮਦ ਵਾਸੀ ਪਿੰਡ ਝੰਡੀ, ਥਾਣਾ ਪਸਿਆਣਾ ਦੇ ਖਿਲਾਫ ਦਰਜ ਹੋਈ ਹੈ। ਇਹ ਗ*ਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ। ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ। ਤੇ ਇਹਦੇ ਖਿਲਾਫ 30 ਆਰਮਸ ਐਕਟ ਦੇ ਅਧੀਨ ਪਰਚਾ ਦਰਜ ਕੀਤਾ ਗਿਆ। ਅੱਗੇ ਤਫਤੀਸ਼ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਏਗੀ, ਜੁਰਮਾਂ ਦਾ ਹੋਰ ਵੀ ਵਾਧਾ ਹੋ ਸਕਦਾ ਹੈ। ਗ*ਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ। ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ।
FIR number 129 dated 25/7/2024, ਇਹ ਜਗਸੀਰ ਖਾਨ ਪੁੱਤਰ ਗੁਲਜ਼ਾਰ ਮੁਹੰਮਦ ਵਾਸੀ ਪਿੰਡ ਝੰਡੀ ਥਾਣਾ ਪਸਿਆਣਾ ਦੇ ਖਿਲਾਫ ਦਰਜ ਹੋਈ ਹੈ। ਇਹ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀ ਕਿ ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ ਤੇ ਇਹਦੇ ਖਿਲਾਫ 30 ਆਰਮਸ ਐਕਟ ਦੇ ਅਧੀਨ ਪਰਚਾ ਦਰਜ ਕੀਤਾ ਗਿਆ। ਅੱਗੇ ਤਫਤੀਸ਼ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਏਗੀ, ਜੁਰਮਾਂ ਦਾ ਹੋਰ ਵੀ ਵਾਧਾ ਹੋ ਸਕਦਾ ਹੈ।